ਜਦੋਂ ਭਾਈ ਮਰਦਾਨਾ ਜੀ ਦੇ ਝੋਲੇ ਵਿੱਚ ਪਾਏ ਹੋਏ ਪੱਥਰ ਵੀ ਹੀਰੇ ਮੋਤੀਆਂ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਅਸਲ ਦੇ ਵਿੱਚ ਭਾਈ ਮਰਦਾਨਾ ਜੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੇ ਨੇ ਕਿ ਗੁਰੂ ਸਾਹਿਬ ਵੀ ਮੈਨੂੰ ਆਪਣੇ ਘਰਦਿਆਂ ਨੂੰ ਮਿਲੇ ਨੂੰ 12 ਸਾਲ ਹੋ ਚੁੱਕੇ ਨੇ, ਵੀ ਮੈਂ ਆਪਣੇ ਪਰਿਵਾਰ ਨੂੰ ਮਿਲਣਾ ਚਾਹਣਾ, ਮੈਨੂੰ ਘਰ ਦੀ ਯਾਦ ਆ ਰਹੀ ਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਮਰਦਾਨਿਆ, ਤੂੰ ਘਰ ਜਾਇਆ, ਆਪਣੇ ਘਰਦਿਆਂ ਨੂੰ ਮਿਲਿਆ। ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੇ ਨੇ ਕਿ ਵੀ ਮੈਂ 12 ਸਾਲ ਬਾਅਦ ਆਪਣੇ ਘਰ ਜਾ ਰਿਹਾ ਗਾ, ਵੀ ਮੈਂ ਆਪਣੇ ਘਰਦਿਆਂ ਵਾਸਤੇ ਕੀ ਲੈ ਕੇ ਜਾਵਾਂ? ਘਰ ਦੇ ਵੀ ਪੁੱਛਣਗੇ ਵੀ 12 ਸਾਲ ਬਾਅਦ ਆਇਆ ਤੇ ਕੀ ਲੈ ਕੇ ਆਇਆ? ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਝੋਲੇ ਦੇ ਵਿੱਚ ਲਵੇ ਪਏ ਪੱਥਰ ਭਰ ਦਿੰਦੇ ਨੇ। ਉਹ ਸਾਰਾ ਝੋਲਾ ਪੱਥਰਾਂ ਦੇ ਨਾਲ ਭਰ ਕੇ ਭਾਈ ਮਰਦਾਨਾ ਜੀ ਨੂੰ ਫੜਾ ਦਿੰਦੇ ਨੇ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ ਕਿ ਮਰਦਾਨਿਆ, ਇਹ ਝੋਲੇ ਨੂੰ ਰਸਤੇ ਦੇ ਵਿੱਚ ਨਾ ਖੋਲੀ, ਜਦੋਂ ਤੂੰ ਘਰੇ ਪਹੁੰਚ ਗਿਆ ਉਸ ਤੋਂ ਬਾਅਦ ਇਹ ਝੋਲੇ ਨੂੰ ਤੂੰ ਖੋਲੇਂਗਾ ਘਰ ਜਾ ਕੇ। ਤਾਂ ਭਾਈ ਮਰਦਾਨਾ ਜੀ ਉਹ ਝੋਲੇ ਨੂੰ ਲੈ ਕੇ ਆਪਣੇ ਘਰ ਪਹੁੰਚ ਜਾਂਦੇ ਨੇ। ਜਦੋਂ ਸਾਰੇ ਕਿਤੇ ਪਤਾ ਲੱਗਦਾ ਕਿ ਭਾਈ ਮਰਦਾਨਾ ਜੀ ਵਾਪਸ ਆ ਚੁੱਕੇ ਨੇ, 12 ਸਾਲ ਬਾਅਦ ਆਪਣੇ ਘਰ ਆਏ ਨੇ। ਜਦੋਂ ਘਰ ਜਾ ਕੇ ਭਾਈ ਮਰਦਾਨਾ ਜੀ ਉਹ ਝੋਲੇ ਨੂੰ ਖੋਲਦੇ ਨੇ ਤਾਂ ਝੋਲੇ ਦੇ ਵਿੱਚ ਪਾਏ ਹੋਏ ਪੱਥਰ ਸਾਰੇ ਹੀਰੇ ਮੋਤੀ ਜਵਾਹਰਾਤ ਦੇ ਵਿੱਚ ਤਬਦੀਲ ਹੋ ਜਾਂਦੇ ਨੇ।